ਜਹਾਨੋਂ ਤੁਰ ਗਏ ਵਿਅਕਤੀਆਂ ਦੀਆਂ ਇਹ ਚੀਜ਼ਾਂ ਗਲਤੀ ਨਾਲ ਵੀ ਨਹੀਂ ਵਰਤਣੀਆਂ ਚਾਹੀਦੀਆਂ, ਪੈ ਸਕਦੇ ਨੇ ਲੈਣੇ ਦੇ ਦੇਣੇ। ਇਸ ਜਹਾਨ ਵਿੱਚ ਆਇਆਂ ਨੇ ਇੱਕ ਦਿਨ ਤੁਰ ਜਾਣਾ ਹੈ, ਪਰ ਕੋਈ ਵੀ ਇਸ ਜਹਾਨ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ। ਤੁਰ ਗਿਆਂ ਨੂੰ ਭੁਲਾਉਣਾ ਵੀ ਬੜਾ ਔਖਾ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਤਿੰਨ ਅਜਿਹੀਆਂ ਚੀਜ਼ਾਂ ਹੁੰਦੀਆਂ ਹਨ ਜੋ ਇਸ ਜਹਾਨੋਂ ਤੁਰ ਗਿਆਂ ਦੀਆਂ ਕਦੇ ਵੀ ਨਹੀਂ ਵਰਤਣੀਆਂ ਚਾਹੀਦੀਆਂ। ਇਹ ਤਿੰਨ ਚੀਜ਼ਾਂ ਵਰਤਣ ਨਾਲ ਬਹੁਤ ਹੀ ਅਸ਼ੁੱਭ ਹੋ ਸਕਦਾ ਹੈ। ਇਹਨਾਂ ਵਿੱਚੋਂ ਸਭ ਤੋਂ ਪਹਿਲਾਂ ਆਉਂਦਾ ਹੈ ਕੱਪੜਿਆਂ ਦਾ ਪਹਿਨਣਾ। ਇਸ ਜਹਾਨੋਂ ਤੁਰ ਗਏ ਵਿਅਕਤੀ ਦੇ ਕੱਪੜੇ ਭੁੱਲ ਕੇ ਵੀ ਨਹੀਂ ਪਹਿਨਣੇ ਚਾਹੀਦੇ। ਕਹਿੰਦੇ ਨੇ ਵਿਅਕਤੀ ਦਾ ਆਪਣੇ ਕੱਪੜਿਆਂ ਨਾਲ ਬਹੁਤ ਜ਼ਿਆਦਾ ਲਗਾਵ ਹੁੰਦਾ ਹੈ, ਇਸ ਲਈ ਇਸ ਜਹਾਨੋਂ ਤੁਰ ਗਿਆਂ ਦੇ ਕੱਪੜੇ ਪਹਿਨਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਅੱਗੇ ਆਉਂਦਾ ਹੈ ਗਹਿਣੇ। ਕਹਿੰਦੇ ਨੇ ਹਰ ਵਿਅਕਤੀ ਦਾ ਆਪਣੇ ਗਹਿਣਿਆਂ ਨਾਲ ਬਹੁਤ ਜ਼ਿਆਦਾ ਲਗਾਵ ਹੁੰਦਾ ਹੈ। ਇਸ ਜਹਾਨੋਂ ਤੁਰ ਗਏ ਵਿਅਕਤੀ ਦੇ ਗਹਿਣੇ ਪਹਿਨਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਜੇਕਰ ਹੋ ਸਕੇ ਤਾਂ ਗਹਿਣੇ ਢਾਲ ਕੇ ਨਵੇਂ ਬਣਵਾ ਲੈਣੇ ਚਾਹੀਦੇ ਨੇ। ਅੱਗੇ ਆਉਂਦਾ ਹੈ ਘੜੀ। ਸਿਆਣੇ ਕਹਿੰਦੇ ਨੇ ਕਿ ਕਿਸੇ ਵੀ ਗੁਜ਼ਰ ਗਏ ਵਿਅਕਤੀ ਦੀ ਘੜੀ ਸਾਨੂੰ ਕਦੇ ਵੀ ਨਹੀਂ ਬੰਨ੍ਹਣੀ ਚਾਹੀਦੀ। ਅਜਿਹਾ ਕਰਨ ਨਾਲ ਗੁਜ਼ਰੇ ਹੋਏ ਵਿਅਕਤੀ ਦੇ ਭੈੜੇ ਸੁਪਨੇ ਸਤਾਉਣ ਲੱਗਦੇ ਨੇ। ਇਸ ਲਈ ਗੁਜ਼ਰ ਗਏ ਵਿਅਕਤੀ ਦੀ ਘੜੀ ਬੰਨ੍ਹਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।